ਸਤਿ ਸ੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਕੱਢੀ ਨਵੀਂ ਭਰਤੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। AIIMS ਬਠਿੰਡਾ ਵਿੱਚ ਨਵੀਆਂ ਅਸਾਮੀਆਂ ਆ ਗਈਆਂ ਨੇ ਜੀ, ਅਸਿਸਟੈਂਟ ਪ੍ਰੋਫੈਸਰ ਦੀਆਂ ਤੇ ਐਡੀਸ਼ਨਲ ਪ੍ਰੋਫੈਸਰ ਦੀਆਂ, ਠੀਕ ਹੈ ਜੀ। ਜੇ ਗੱਲ ਫੀਸ ਦੀ ਕਰੀਏ, ਗਿਆਰਾਂ ਸੌ ਅੱਸੀ ਰੁਪਏ ਜੀ, ਐਸ ਸੀ ਤੇ ਬੀ ਸੀ ਵਾਸਤੇ ਪੰਜ ਸੌ ਨੱਬੇ ਰੁਪਏ ਫੀਸ ਰਹਿ ਜਾਣੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨਾ ਕਿਵੇਂ, ਤੁਹਾਨੂੰ ਡਿਟੇਲ ਵਿੱਚ ਦੱਸਿਆ ਜਾਊਗਾ। ਆ ਹੁਣ ਚੱਲਦੇ ਹਾਂ ਭਰਤੀ ਦੇ ਫੁੱਲ ਨੋਟੀਫਿਕੇਸ਼ਨ ਤੇ ਜੀ। ਸਤਿ ਸ਼੍ਰੀ ਅਕਾਲ ਜੀ, ਅੱਜ ਗੱਲ ਕਰਦੇ ਹਾਂ, ਠੀਕ ਹੈ ਜੀ, AIIMS ਬਠਿੰਡਾ ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ, ਠੀਕ ਹੈ ਜੀ। ਜੇ ਗੱਲ ਕਰੀਏ ਰਿਕੁਆਇਰਮੈਂਟ ਨੋਟਿਸ ਬਾਰੇ, ਬਾਰਾਂ ਛੱਤੀ ਦੇ ਤਹਿਤ ਹੈ ਜੀ, ਸੱਤ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਨਾਉਂਸ ਕੀਤਾ ਗਿਆ ਹੈ ਜੀ। ਓਪਨਿੰਗ ਡੇਟ ਦੀ ਗੱਲ ਕਰੀਏ ਐਪਲੀਕੇਸ਼ਨਾਂ ਦੀ ਅਤੇ ਕਲੋਜ਼ਿੰਗ ਡੇਟ ਦੀ ਗੱਲ ਕਰੀਏ, ਸੱਤ ਫਰਵਰੀ ਨੂੰ ਓਪਨਿੰਗ ਡੇਟ ਹੋਈ ਹੈ ਜੀ, ਇੱਕੀ ਫਰਵਰੀ ਨੂੰ ਲਾਸਟ ਡੇਟ ਰਹਿ ਜਾਣੀ, ਠੀਕ ਹੈ ਜੀ। ਆਹ ਉਹਨਾਂ ਦਾ ਲਿੰਕ ਰਿਹਾ ਜੀ, ਇਸ ਲਿੰਕ ਤੁਸੀਂ ਫੋਰਮ ਡਾਊਨਲੋਡ ਕਰਕੇ, ਠੀਕ ਹੈ, ਉਹਨਾਂ ਨੂੰ ਸੈਂਡ ਕਰ ਦੇਣਾ ਜੀ, ਠੀਕ ਹੈ ਜੀ। ਸਪੀਡ ਪੋਸਟ ਵੀ ਕਰ ਸਕਦੇ ਹੋ। ਲਾਸਟ ਡੇਟ ਦੀ ਗੱਲ ਕਰੀਏ ਗੂਗਲ 'ਤੇ ਅਪਲਾਈਂਗ ਦੀ ਫੋਰਮ ਦੀ, ਇੱਕੀ ਦੀ ਹੈ ਜੀ, ਦੁਪਹਿਰ ਇੱਕ ਵਜੇ ਤੱਕ। ਅਤੇ ਲਾਸਟ ਡੇਟ ਹਾਰਡ ਕਾਪੀਆਂ ਤੁਸੀਂ ਐਪਲੀਕੇਸ਼ਨ ਫੋਰਮ ਦੀਆਂ ਜੋ ਭੇਜਣੀਆਂ ਜੀ, ਉਹ ਇੱਕੀ ਫਰਵਰੀ ਨੂੰ ਹੀ ਸ਼ਾਮ ਪੰਜ ਵਜੇ ਤੱਕ ਭੇਜ ਸਕਦੇ ਹੋ, ਠੀਕ ਹੈ ਜੀ। ਇੰਟਰਵਿਊ ਸਿੱਧੀ ਹੋਣੀ ਹੈ ਜੀ, ਇੰਟਰਵਿਊ ਤਹਿਤ ਤੁਹਾਡੀ ਸਿਲੈਕਸ਼ਨ ਕੀਤੀ ਜਾਣੀ ਹੈ ਜੀ, ਉਸ ਦੀ ਡੇਟ ਵੀ ਤੁਹਾਨੂੰ ਅਨਾਉਂਸ ਕਰ ਦਿੱਤੀ ਜਾਊਗੀ। ਹਾਂਜੀ, ਹੁਣ ਗੱਲ ਕਰਦੇ ਹਾਂ ਪੋਸਟਾਂ ਬਾਰੇ। ਪ੍ਰੋਫੈਸਰ ਦੀਆਂ ਪੋਸਟਾਂ ਨੇ ਜੀ ਟੋਟਲ ਵੀਹ ਨੇ, ਜਿਹਦੇ ਵਿੱਚ ਜਨਰਲ ਦੀਆਂ ਨੌ ਨੇ, ਬੀ ਸੀ ਦੀਆਂ ਚਾਰ ਨੇ, ਐਸ ਸੀ ਦੀਆਂ ਚਾਰ ਨੇ ਅਤੇ ਐਸ ਟੀ ਦੀਆਂ ਤਿੰਨ ਪੋਸਟਾਂ ਰਹਿ ਜਾਣੀਆਂ ਜੀ। ਇਸ ਤੋਂ ਇਲਾਵਾ ਗੱਲ ਕਰੀਏ ਐਡੀਸ਼ਨਲ ਪ੍ਰੋਫੈਸਰ ਦੀਆਂ, ਟੋਟਲ ਪੋਸਟਾਂ ਤਿੰਨ ਨੇ, ਜਿਹਦੇ ਵਿੱਚ ਜਨਰਲ ਦੀ ਇੱਕ, ਬੀ ਸੀ ਦੀ ਇੱਕ ਅਤੇ ਐਸ ਸੀ ਦੀ ਇੱਕ ਦਿੱਤੀ ਗਈ, ਠੀਕ ਹੈ ਜੀ। ਅਤੇ ਇਹਦੇ ਵਿੱਚ ਨਿਊਰੋਲੋਜੀ, ਠੀਕ ਹੈ, ਨਿਊਕਲੀਅਰ ਮੈਡੀਸਨ ਅਤੇ ਮੈਡੀਸਨ ਬਲੱਡ ਬੈਂਕ ਵਿੱਚ, ਠੀਕ ਹੈ ਜੀ, ਇੱਕ ਇੱਕ ਪੋਸਟ ਹੈ। ਐਸਓ ਇਸ ਤੋਂ ਇਲਾਵਾ ਗੱਲ ਕਰੀਏ ਐਸੋਸੀਏਟ ਪ੍ਰੋਫੈਸਰ ਦੀ, ਟੋਟਲ ਇੱਕੀ ਪੋਸਟਾਂ ਨੇ, ਜਿਹਦੇ ਜਨਰਲ ਦੀਆਂ ਪੰਜ ਨੇ, ਠੀਕ ਹੈ, ਬੀ ਸੀ ਦੀਆਂ ਗਿਆਰਾਂ ਨੇ, ਐਸ ਸੀ ਦੀ ਇੱਕ ਹੈ, ਐਸ ਟੀ ਦੀ ਇੱਕ ਹੈ ਅਤੇ ਈ ਡਬਲਯੂ ਐਸ ਦੀਆਂ ਤਿੰਨ ਪੋਸਟਾਂ ਰਹਿ ਜਾਣੀਆਂ, ਠੀਕ ਹੈ ਜੀ। ਅਤੇ ਹੁਣ ਗੱਲ ਕਰੀਏ ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਬਾਰੇ, ਤੇ ਟੋਟਲ ਵੀਹ ਪੋਸਟਾਂ, ਜਿਹਨੇ ਵਿੱਚ ਜਨਰਲ ਦੀਆਂ ਪੰਜ ਨੇ, ਬੀ ਸੀ ਦੀਆਂ ਸੱਤ ਨੇ, ਐਸ ਸੀ ਦੀਆਂ ਸੱਤ ਨੇ, ਐਸ ਟੀ ਦੀ ਇੱਕ ਹੈ, ਠੀਕ ਹੈ ਜੀ। ਹਾਂਜੀ, ਹੁਣ ਗੱਲ ਕਰ ਲੈਂਦੇ ਕੁਆਲੀਫਿਕੇਸ਼ਨ ਦੀ, ਠੀਕ ਹੈ। ਪ੍ਰੋਫੈਸਰ ਵਾਸਤੇ ਕੁਆਲੀਫਿਕੇਸ਼ਨ ਦੀ ਗੱਲ ਕਰ ਲੈਂਦੇ, ਠੀਕ ਹੈ। ਮੈਡੀ ਕੁਆਲੀਫਿਕੇਸ਼ਨ, ਮੈਡੀਕਲ ਦੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਤੁਹਾਡੇ ਕੋਲ, ਠੀਕ ਹੈ ਜੀ। ਠੀਕ ਹੈ, ਪੇ ਸਕੇਲ ਦੀ ਗੱਲ ਕਰ ਲਈਏ, ਪ੍ਰੋਫੈਸਰ ਦੀ ਲੈਵਲ ਚੌਦਾਂ ਏ ਦੇ ਤਹਿਤ, ਠੀਕ ਹੈ, ਇੱਕ ਲੱਖ ਅਠਾਹਠ ਹਜ਼ਾਰ ਨੌ ਸੌ ਤੋਂ ਦੋ ਲੱਖ ਵੀਹ ਹਜ਼ਾਰ ਚਾਰ ਸੌ ਤੱਕ ਪੇ ਸਕੇਲ ਜਾਣਾ ਜੀ। ਐਡੀਸ਼ਨਲ ਪ੍ਰੋਫੈਸਰ ਦੀ ਗੱਲ ਕਰੀਏ, ਲੈਵਲ ਤੇਰਾਂ ਏ ਟੂ ਪਲੱਸ ਦੇ ਤਹਿਤ ਹੈ ਜੀ, ਇੱਕ ਅੜਤਾਲੀ ਵੀਹ ਤੋਂ ਦੋ ਗਿਆਰਾਂ ਚਾਲੀ ਤੱਕ, ਠੀਕ ਹੈ ਜੀ। ਐਸੋਸੀਏਟ ਪ੍ਰੋਫੈਸਰ ਦੀ ਗੱਲ ਕਰੀਏ, ਲੈਵਲ ਤੇਰਾਂ A one two A one plus ਦੇ ਤਹਿਤ ਹੈ ਜੀ, ਇੱਕ ਲੱਖ ਅਠੱਤੀ ਹਜ਼ਾਰ ਤੀਹ ਤੋਂ ਦੋ ਲੱਖ, ਠੀਕ ਹੈ ਜੀ, ਬਾਨਵੇਂ ਸੌ ਰੁਪਏ। ਇਸ ਤੋਂ ਇਲਾਵਾ ਅਸਿਸਟੈਂਟ ਪ੍ਰੋਫੈਸਰ ਦੀ ਗੱਲ ਕਰੀਏ, ਲੈਵਲ ਟਵੈਲਵ ਦੇ ਤਹਿਤ ਹੈ ਜੀ, ਇੱਕ ਲੱਖ ਪੰਦਰਾਂ ਸੌ ਰੁਪਇਆ, ਇੱਕ ਲੱਖ ਸਤਾਹਠ ਹਜ਼ਾਰ ਚਾਰ ਸੌ ਰੁਪਏ ਤੱਕ ਤੁਹਾਡਾ ਪੇ ਸਕੇਲ ਜਾਣਾ ਹੈ ਜੀ।
ਇਸ ਤੋਂ ਇਲਾਵਾ ਗੱਲ ਕਰ ਲਈਏ ਏਜ ਰਿਲੈਕਸੇਸ਼ਨ ਦੀ, ਠੀਕ ਹੈ ਜੀ। E W S no age relaxation, S C S T ਨੂੰ ਪੰਜ ਸਾਲ ਦਾ ਜੀ, ਬੀ ਸੀ ਨੂੰ ਤਿੰਨ ਸਾਲ ਦਾ ਜੀ ਅਤੇ ਗੌਰਮੈਂਟ ਸਰਵੈਂਟ ਨੂੰ ਪੰਜ ਸਾਲ ਦਾ ਜੀ। ਇਸ ਤੋਂ ਇਲਾਵਾ ਗੱਲ ਕਰੀਏ ਐਪਲੀਕੇਸ਼ਨ, ਤੁਹਾਨੂੰ ਦੱਸ ਦਿੱਤੀ ਇੱਕੀ ਫਰਵਰੀ ਲਾਸਟ ਡੇਟ ਰਹਿ ਜਾਣੀ ਹੈ ਜੀ ਆਫਲਾਈਨ ਸਬਮਿਸ਼ਨ ਕਰਵਾਉਣ ਦੀ। ਆਹ ਫੋਰਮ ਰਿਹਾ ਜੀ, ਇਸ ਫੋਰਮ 'ਤੇ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ, ਗੂਗਲ ਫੋਰਮ ਆ, ਠੀਕ ਹੈ ਜੀ। ਇਸ ਫੋਰਮ 'ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਜਿਹੜਾ ਤੁਸੀਂ ਸਪੀਡ ਪੋਸਟ ਕਰਨਾ, ਉਹ ਤੁਹਾਨੂੰ ਦੱਸ ਦਿਆਂਗੇ। ਜਿਹੜੀ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ, ਐਸ ਸੀ ਐਸ ਟੀ ਤੋਂ ਪੰਜ ਸੌ ਨੱਬੇ ਰੁਪਈਏ ਫੀਸ ਲਈ ਜਾ ਰਹੀ ਹੈ ਅਤੇ ਜਨਰਲ, ਬੀ ਸੀ ਅਤੇ ਈ ਡਬਲਯੂ ਐਸ ਵਾਲਿਆਂ ਤੋਂ ਗਿਆਰਾਂ ਸੌ ਅੱਸੀ ਰੁਪਏ ਫੀਸ ਹੈ ਜੀ, ਠੀਕ ਹੈ ਜੀ। ਹਾਂਜੀ, ਜਿਹੜਾ ਉਹਨਾਂ ਨੇ ਸਪੀਡ ਪੋਸਟ ਦੀ ਗੱਲ ਕੀਤੀ ਸੀ ਇੱਕੀ ਫਰਵਰੀ, ਠੀਕ ਹੈ, ਦੁਪਹਿਰ ਇੱਕ ਵਜੇ ਤੱਕ ਤੁਸੀਂ ਸਪੀਡ ਪੋਸਟ ਕਰ ਸਕਦੇ ਹੋ। ਆਹ ਉਹਨਾਂ ਦਾ ਐਡਰੈਸ ਰਿਹਾ ਜੀ, ਇਸ ਐਡਰੈਸ 'ਤੇ ਤੁਹਾਨੂੰ ਸਪੀਡ ਪੋਸਟ ਕਰਨੀ ਪੈਣੀ, ਠੀਕ ਹੈ। ਦਾ ਰਿਕੁਆਇਰਮੈਂਟ ਸੈੱਲ, ਗਰਾਊਂਡ ਫਲੋਰ, ਠੀਕ ਹੈ, ਬਲਾਕ ਮੰਡੀ ਡੱਬਵਾਲੀ ਰੋਡ, AIIMS ਬਠਿੰਡਾ, ਪੰਦਰਾਂ ਇੱਕ ਜ਼ੀਰੋ ਜ਼ੀਰੋ ਇੱਕ, ਪੰਜਾਬ, ਠੀਕ ਹੈ ਜੀ। ਤੁਸੀਂ ਇੱਥੇ ਸਪੀਡ ਪੋਸਟ ਕਰ ਸਕਦੇ ਹੋ। ਉਹਨਾਂ ਨੇ ਦੁਬਾਰਾ ਤੁਹਾਨੂੰ ਫਿਰ ਤੋਂ ਉਹਨਾਂ ਕਿਹਾ ਜੀ application candidate brief prescript form, ਠੀਕ ਹੈ। ਮਾਰਕ ਸ਼ੀਟ, ਡਿਗਰੀ ਦੇ ਹੋਣੀ ਚਾਹੀਦੀ, ਪ੍ਰੂਫ ਹੈ, ਡੇਟ ਆਫ ਬਰਥ ਲੱਗਾ ਹੋਣਾ ਚਾਹੀਦਾ ਨਾਲ, ਕੈਟਾਗਰੀ, ਠੀਕ ਹੈ, ਸਰਟੀਫਿਕੇਟ, ਐਕਸਪੀਰੀਅੰਸ ਸਰਟੀਫਿਕੇਟ ਲੱਗੇ ਹੋਣੇ ਚਾਹੀਦੇ ਤੁਹਾਡੇ ਕੋਲ, ਟੂ ਪਾਸਪੋਰਟ ਸਾਈਜ਼ ਫੋਟੋਆਂ, ਠੀਕ ਹੈ, ਬਾਕੀ ਰੈਲੇਵੈਂਟ ਡਾਕੂਮੈਂਟ ਲੱਗਣੇ ਚਾਹੀਦੇ। ਲਾਸਟ ਡੇਟ ਅਪਲਾਈਂਗ ਹੈ ਤੇ ਗੂਗਲ ਫਾਰਮ, ਠੀਕ ਹੈ, ਇੱਕੀ ਫਰਵਰੀ ਚੌਵੀ ਦੁਪਹਿਰ ਇੱਕ ਵਜੇ ਤੱਕ। ਲਾਸਟ ਡੇਟ ਹਾਰਡ ਕਾਪੀਆਂ ਐਪਲੀਕੇਸ਼ਨ ਫਾਰਮ ਦੀਆਂ ਜੋ ਜਾਣੀ ਹੈ ਤੁਹਾਡੀ ਇੱਕੀ ਪੰਜ, ਠੀਕ ਹੈ, ਇੱਕੀ ਫਰਵਰੀ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ, ਠੀਕ ਹੈ। ਸਿੱਧੀ ਇੰਟਰਵਿਊ ਰੱਖੀ ਗਈ ਹੈ ਜੀ, ਡੇਟ ਇੰਟਰਵਿਊ ਦੀ ਅਨਾਉਂਸ ਕਰ ਦਿੱਤੀ ਜਾਊਗੀ ਜੀ। ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਓ। ਜਲਦ ਮਿਲਦੇ ਹਾਂ ਜੀ ਅਗਲੀ ਭਰਤੀ ਨਾਲ। ਧੰਨਵਾਦ ਜੀ।